ਗੇੜ ਹਕੀਮਾਂ ਵਿਖੇ ਗਲੀ ਮੋਚੀਆਂ ਵਾਲੀ ਵਿੱਚ ਸੰਤ ਸ਼੍ਰੀ ਰਮਾ ਨੰਦ ਜੀ ਦੀ ਬਰਸੀ ਦੌਰਾਨ ਛਬੀਲ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਪ੍ਰਧਾਨ ਮੰਨੂ ਸੁਲਤਾਨਾ, ਜਨਕ ਰਾਜ, ਰੋਹਿਤ, ਵਿਸ਼ਾਲ, ਰਜੇਸ਼, ਵਿਕਾਸ ਅਤੇ ਆਲ ਮੈਂਬਰ ਸ਼ਾਮਿਲ ਸਨ।
ਅੰਮ੍ਰਿਤ ਬਣ ਜਾਏਗੀ, ਮੇਰਾ ਭੋਗ ਫਰੀਦ ਦਾ ਲਾਓ ਗੁਰੂ ਜੀ, ਮੇਰਾ ਭੋਗ ਫਰੀਦ ਦਾ। ਆਪ ਵੀ ਆਓ ਨਾਲੇ ਮੀਰਾ ਜੀ ਕੋ ਲਿਆਓ, ਆਪ ਵੀ ਆਓ ਨਾਲੇ ਮੀਰਾ ਜੀ ਕੋ ਲਿਆਓ, ਪਿਆਲਾ ਕੋ ਲਿਆਣਾ ਜ਼ਰੂਰ ਗੁਰੂ ਜੀ ਮਾਰੇ ਕੀਰਤਨ ਮੇਂ ਆਣਾ ਹੋਗਾ ਜ਼ਰੂਰ ਗੁਰੂ ਜੀ ਮਾਰੇ ਸਤਸੰਗ ਮੇਂ ਆਣਾ ਹੋਗਾ ਜ਼ਰੂਰ। ਜੋ ਬੋਲੇ ਸੋ ਨਿਰਭੈ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਚੇ ਦਰਬਾਰ ਕੀ ਜੈ। ਬੋਲ ਸੱਚਖੰਡ ਬੱਲਾਂ ਵਾਲੇ ਮਹਾਰਾਜ ਕੀ ਜੈ।
ਉਹ ਚ ਪਾ ਦੋ ਨਾ ਜਲ। ਪਾ ਦੇ, ਪਾ ਦੇ, ਪਾ ਦੇ।
ਹੋ ਗਏ ਇੱਥੇ ਪਏ।
ਸੈਂਡਲ ਪਾ ਪੈਰ।
ਹਾਂਜੀ, ਪਹਿਲੇ ਸੈਂਡਲ।